ਸਕਾ ਅਲੀ ਪਹੁੰਚੇ ਹੋਏ ਅੱਜ ਤੇ ਇੱਕ ਐਸੇ ਗਰੰਥੀ ਸਿੰਘ ਨੇ ਜਿਹੜਾ ਕਿ ਪਿੰਡ ਨੇ ਇੰਨਾ ਵਧੀਆ ਉਹਨਾਂ ਨੂੰ ਸਤਿਕਾਰ ਕੀਤਾ ਕਿ ਅਮਰੀਕਾ ਦੇ ਡਾਲਰਾਂ ਦਾ ਹਾਰ ਉਹਨਾਂ ਦੇ ਗਲ ਦੇ ਵਿੱਚ ਪਾਇਆ। ਇੱਕ ਪਰਿਵਾਰ ਦੇ ਵੱਲੋਂ ਅੰਗੂਠੀ ਪਾ ਕੇ ਸਨਮਾਨ ਕੀਤਾ ਜਾਂਦਾ ਹੈ। ਵੇਖੋ ਜਿਉਂ ਮਹਾਰਾਜ ਜੀ ਦੇਣ ਵਾਲਾ ਸੀ ਤੇ ਆਪ ਮੰਗਤਿਆਂ ਉਹਨਾਂ ਦੇ ਵੇਖੋ। ਉਹ ਦੇਣ ਵਾਲਾ ਸੀ ਹੁਣ ਦੇਣ ਵਾਲੇ ਆ। ਪਰ ਇਹ ਵੇਖੀ ਮੇਰੀ ਤਮੰਨਾ ਸੀ ਕਿ ਮੇਰਾ ਬੇਟਾ ਬਾਹਰ ਜਾਏਗਾ ਤੇ ਮੈਂ ਬਾਬਾ ਜੀ ਨੂੰ ਰਿੰਗ ਪਾਣੀ ਹੈ। ਤੇ ਬੇਟਾ ਸਹੀ ਸਲਾਮਤ ਪਹੁੰਚ ਗਿਆ। ਤੇ ਹੁਣ ਵੀ ਅੱਗੋ ਤਮੰਨਾ ਨੇ ਅੱਗੋ ਕੰਮ ਹੋਣਗੇ ਬਾਬਾ ਜੀ ਦੱਸੇ ਪੂਰਾ ਜੋ ਮਹਾਰਜ ਨੇ ਚਾਇਆ ਅਸੀਂ ਵੀ ਮੰਗਤੇ ਉਹਨਾਂ ਕੋਲ ਮੰਗ ਕੇ ਬਾਬਾ ਜੀ ਨੂੰ ਦੇਣਾ ਦੋਸਤੋ ਬਾਅਦ ਜੋ ਗੋਪਿੰਡ ਘਰ ਦੀ ਗੋਲਕ ਹੈ ਗੁਰੂ ਘਰ ਦੀ ਉਹ ਵੀ ਸਾਨੂੰ ਦਿੱਤੀ ਵੀ ਜੀ ਬੜਾ ਸਾਥ ਮਤਲਬ ਕਿ ਪਿੰਡ ਦਾ ਬਣਦਾ ਹੈ ਮਤਲਬ ਕਿ ਜੋ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਭੇਟਾ ਹੁੰਦੀ ਹੈ ਚੜਾਵਾ ਹੁੰਦਾ ਉਹ ਸਾਰਾ ਹੀ ਤੁਹਾਨੂੰ ਦਿੱਤਾ ਜਾਂਦਾ ਹੈ ਹਾਂ ਸਾਨੂੰ ਦਿੱਤਾ ਜਾਂਦਾ ਹੈ ਕੋਈ ਇਹਦੇ ਵਿੱਚ ਕਮੇਟੀ ਦਾ ਕੋਈ ਹੱਥ ਨਹੀਂ ਲੱਗਦਾ ਸਾਡਾ ਫਰਜ਼ ਬਣਦਾ ਹੈ ਗੁਰੂ ਘਰ ਦੇ ਵਜੀਰ ਨੇ ਬਾਬਾ ਬੁੱਢਾ ਜੀ ਇਹ ਲੋ ਸਾਡੇ ਉਹਨਾਂ ਫਿਰ ਜੇ ਅਸੀਂ ਇਹਨਾਂ ਦੇ ਸਤਕਾਰ ਨਾ ਕਰਨਾ ਤੇ ਅਸੀਂ ਫਿਰ ਹੋਰ ਕੀ ਸਾਕੇ ਕਰਾਂਗੇ ਇਹਦਾ ਸਾਡਾ ਫਰਜ਼ ਗਰੰਤੀ ਦਾ ਵੀ ਸਾਡ ਨੂੰ ਸਾਨੂੰ ਗਰੰਤੀ ਤਾਂ ਕਰਨਾ ਚਾਹੀਦਾ ਜੀ ਜਦੋਂ ਤੁਹਾਨੂੰ ਹਾਰਪੌਲ ਲੱਗੀ ਤਾਂ ਤੁਸੀਂ ਜਵਾਬ ਪ੍ਰਕਾਸ਼ ਪ੍ਰਕਾਸ਼ ਹੀ ਮਹਾਰਾਜਾ ਜੀ ਉੱਥੇ ਵੀ ਤੁਸੀਂ ਮਹਾਰਾਜ ਹੁੰਦੇ ਤੁਸੀਂ ਫਿਰ ਇਹ ਕਹਿੰਦੇ ਵੀ ਅਸੀਂ ਨਹੀਂ ਰੱਖਣਾ ਹੈਗਾ ਇਹ ਤਾਂ ਕਹਿ ਦਿੰਦੇ ਵੀ ਜੇ ਗਰੰਤੀ ਸਿੰਘ ਕੋਈ ਮੋਟਰਸਾਈਕਲ ਵੀ ਲਿਆ ਇਹਨੇ ਕਿੱਥੋਂ ਲੈ ਲਿਆ ਇਹਨੇ ਕਿੱਥੋਂ ਲੈ ਲਿਆ ਗੱਡੀ ਦੇਣਾ ਜੀ ਮਹਾਰਾਜ ਜੀ ਬਾਈ ਨੂੰ ਗੱਡੀ ਵੀ ਹੈ ਗੱਡੀ ਦੇਣਾ ਤੇ ਬੜੇ ਜਦੋਂ ਅਸੀਂ ਧੁੰਦ ਦੇ ਵਿੱਚ ਮੋਟਰਸਾਈਕਲ ਇੱਕ ਵੀ ਜਾਣਾ ਕਈ ਪਰਿਵਾਰ ਕਹਿੰਦੇ ਵੀ ਸਾਡੇ ਘਰਾਂ ਚ ਕਿੰਨੀਆਂ ਖੜੀਆਂ ਉਹ ਲੈ ਜਾ ਕਰੋ ਓਕੇ ਫਿਰ ਮੈਂ ਕਹਿੰਦਾ ਵੀ ਨਹੀਂ ਮੈਂ ਆਪਣੀ ਲੈਣੀ ਫਿਰ ਮਾਰਾਂ ਨੂੰ ਦੇਤੀ ਸਾਨੂੰ ਤਲ ਹੈ ਨਹੀਂ ਤੁਸੀਂ ਇਹਨਾਂ ਦੀ ਪੋਸਟ ਦੇਖੀ ਕਿ ਡਾਲਰਾਂ ਦੇ ਹਾਰ ਦੇ ਨਾਲ ਗਰੰਥੀ ਸਿੰਘ ਨੂੰ ਸਨਮਾਨ ਕੀਤਾ ਗਿਆ ਬਹੁਤ ਘੱਟ ਇਸੇ ਪੈਂਡ ਪੈਂਡ ਨੇ ਜੋ ਗਰੰਥੀ ਸਿੰਘ ਦਾ ਐਸਾ ਸਤਿਕਾਰ ਕਰਦੇ ਹੋਣਗੇ ਹਲਾ ਇਹਨਾਂ ਨੇ ਉਂਗਲੀ ਨਾਲ ਸਤਿਕਾਰ ਵੀ ਕੀਤਾ ਸੀ ਫਿਰ ਡਾਲਰ ਨਾਲ ਇੱਥੇ ਮੇਰਾ ਇੱਕ ਵੀਰ ਹੈ ਗੁਰਵਿੰਦਰ ਸਿੰਘ ਹੰਜਰਾ ਉਹਨਾਂ ਨੇ ਮੇਰੀ ਬੇਟੀ ਵਾਸਤੇ ਮਤਲਬ ਕਿ ਦੁਸਵੰਤ ਕੱਢਾ ਉਹ ਵੀ 5200 ਰੁਪਿਆ ਅੱਜ ਇੱਕ ਤਰੀਕ ਨੂੰ ਦੇਖੇ ਗਏ ਸਾ ਸੇਵਾ ਕੀਤੀ ਸਫਲ ਹੈ ਜੇ ਕੋ ਕਰੇ ਚਿਤ ਲਾਇ ਸਤਿ ਸ਼੍ਰੀ ਅਕਾਲ ਦਰਸ਼ਕੋ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਮੈਂ ਹਰਜੀਤ ਕਾ ਤਨੂ ਬਾਬਾ ਬੁੱਢਾ ਸਾਹਿਬ ਜੀ ਦੀ ਗੱਲ ਕਰਦੇ ਆ ਕਿ ਜਦੋਂ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਜਾਂਦਾ ਹੈ ਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਗ੍ਰੰਥੀ ਥਾਪੇ ਜਾਂਦੇ ਨੇ ਉਸ ਤੋਂ ਬਾਅਦ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰੰਥੀ ਸਿੰਘ ਦੇ ਵੱਲੋਂ ਵਰਸਾਏ ਗਏ ਹੋਰ ਗ੍ਰੰਥੀ ਸਿੰਘ ਜੋ ਗੁਰੂ ਘਰਾਂ ਦੇ ਵਿੱਚ ਇਸ ਸਮੇਂ ਵਜ਼ੀਰ ਦਾ ਕੰਮ ਕਰਦੇ ਨੇ ਤੇ ਡਿਊਟੀਆਂ ਨਿਭਾ ਰਹੇ ਨੇ ਉੱਥੇ ਹੀ ਅੱਜ ਅਸੀਂ ਗ੍ਰੰਥੀ ਸਿੰਘ ਦੀ ਗੱਲ ਕਰਾਂਗੇ ਤਾਂ ਹਰਿਆਣਾ ਕੁਰਕ ਖੇਤਰ ਦੇ ਵਿੱਚ ਪਿੰਡ ਠਸਕਾ ਅਲੀ ਪਹੁੰਚੇ ਹੋਇਆ ਜਿੱਥੇ ਇੱਕ ਐਸੇ ਗ੍ਰੰਥੀ ਸਿੰਘ ਨੇ ਜਿਹੜਾ ਕਿ ਪਿੰਡ ਨੇ ਇੰਨਾ ਵਧੀਆ ਉਹਨਾਂ ਨੂੰ ਸਤਿਕਾਰ ਕੀਤਾ ਕਿ ਅਮਰੀਕਾ ਦੇ ਡਾਲਰਾਂ ਦਾ ਹਾਰ ਉਹਨਾਂ ਦੇ ਗਲ ਦੇ ਵਿੱਚ ਪਾਰਿਆ ਪਾ ਦਿੱਤਾ ਦੇ ਨਾਲ ਹੀ ਇੱਕ ਪਰਿਵਾਰ ਦੇ ਵੱਲੋਂ ਅੰਗੂਠੀ ਪਾ ਕੇ ਸਨਮਾਨ ਕੀਤਾ ਜਾਂਦਾ ਹੈ ਐਸੀ ਕਿਵੇਂ ਸੇਵਾ ਗ੍ਰੰਤੀ ਸਿੰਘ ਗੁਰੂ ਘਰ ਦੇ ਵਿੱਚ ਨਿਭਾ ਰਹੇ ਨੇ ਪਿੰਡ ਦੇ ਵਿੱਚ ਪਿੰਡ ਵਾਲਿਆਂ ਦੇ ਨਾਲ ਸਤਿਕਾਰ ਕਰ ਰਹੇ ਨੇ ਉਹਨਾਂ ਨਾਲ ਪਿਆਰ ਨਿਭਾ ਰਹੇ ਨੇ ਇਹ ਹੀ ਜਾਣਨ ਦੇ ਲਈ ਸੀ ਖਾਸ ਤੌਰ ਤੇ ਪਿੰਡ ਠਸਕਾ ਲਈ ਪਹੁੰਚੇ ਜਿੱਥੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਗ੍ਰੰਤੀ ਸਿੰਘ ਜੋ ਠਸਕਾ ਅਲੀ ਦੇ ਗੁਰਦੁਆਰਾ ਸਾਹਿਬ ਵਿੱਚ ਐਜ਼ ਏ ਵਜ਼ੀਰ ਦੀ ਡਿਊਟੀ ਕਰ ਰਹੇ ਨੇ ਸਵਾਗਤ ਕਰਦੇ ਆ ਰੋਜ਼ਾਨਾ ਸਪੋਕਸਮੈਨ ਤੇ ਵਾਈਕਲਜੀਤ ਕਾ ਖਾਲਸਾ ਵਾਈਕਲਜੀਤ ਕੀ ਫਤਿਹ ਸੋ ਮੈਂਬਰ ਸਰਬਾਨ ਵੀ ਸਾਡੇ ਨਾਲ ਮੌਜੂਦ ਨੇ ਤੇ ਜਿਸ ਪਰਿਵਾਰ ਦੇ ਵੱਲੋਂ ਇਹ ਅੰਗੂਠੀ ਪਾ ਕੇ ਸਨਮਾਨ ਕੀਤਾ ਗਿਆ ਉਹ ਵੀ ਭੈਣ ਸਾਡੇ ਨਾਲ ਮੌਜੂਦ ਹੈ ਹੋਰ ਵੀ ਪਿੰਡ ਦੇ ਵੀ ਜਿਹੜੇ ਪਹੁੰਚੇ ਨੇ ਜਦੋਂ ਅਸੀਂ ਇਹਨਾਂ ਦੀ ਪੋਸਟ ਦੇਖੀ ਕਿ ਡਾਲਰਾਂ ਦੇ ਹਾਰ ਦੇ ਨਾਲ ਗਰੰਥੀ ਸਿੰਘ ਨੂੰ ਸਨਮਾਨ ਕੀਤਾ ਗਿਆ ਬਹੁਤ ਘੱਟ ਇਸੇ ਪਿੰਡ ਨੇ ਜੋ ਗਰੰਥੀ ਸਿੰਘ ਦਾ ਐਸਾ ਸਤਿਕਾਰ ਕਰਦੇ ਹੋਣਗੇ ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਗੁਰੂ ਘਰ ਦੇ ਵਜ਼ੀਰ ਹੋਣ ਗ੍ਰੰਤੀ ਸਿੰਘ ਦੀ ਸੇਵਾ ਨਿਭਾਉਂਦੇ ਹੋਣ ਤਾਂ ਕਈਆਂ ਨੂੰ ਆਪਣਾ ਰੋਜੀ ਰੋਟੀ ਚ ਚਲਾਉਣ ਦੇ ਲਈ ਰੇੜੀਆਂ ਵੀ ਲਾਉਣੀਆਂ ਪੈਂਦੀਆਂ ਨੇ ਰੋਜੀ ਰੋਟੀ ਕਮਾਉਣ ਦੇ ਲਈ ਇਸ ਤੋਂ ਇਲਾਵਾ ਹੋਰ ਵੀ ਕੰਮ ਕਰਨੇ ਪੈਂਦੇ ਨੇ ਕਿਉਂਕਿ ਜਦੋਂ ਤਨਖਾਹਾਂ ਦੀ ਗੱਲ ਆਉਂਦੀ ਆ ਤੇ ਪਿੰਡਾਂ ਦੇ ਗੁਰਦੁਆਰਾ ਸਾਹਿਬ ਸ਼ਹਿਰਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ 3 ਤੋਂ 4000 ਉਹਨਾਂ ਦੀ ਤਨਖਾਹ ਹੁੰਦੀ ਹੈ ਜਿਦੇ ਕਰਕੇ ਮੁਸ਼ਕਿਲ ਦੇ ਨਾਲ ਉਹਨਾਂ ਦਾ ਗੁਜ਼ਾਰਾ ਹੁੰਦਾ ਸੋ ਐਸੇ ਗਰੰਥੀ ਸਿੰਘ ਨੇ ਜਿਨ੍ਹਾਂ ਨੂੰ ਖਾਸ ਤੌਰ ਤੇ ਪਿੰਡ ਵਾਲੇ ਬਹੁਤ ਹੀ ਸਤਿਕਾਰ ਦਿੰਦੇ ਨੇ ਵੀਰ ਜੀ ਸਭ ਤੋਂ ਪਹਿਲਾਂ ਤਾਂ ਇਹ ਹੀ ਜਾਨਣਾ ਚਾਹੁੰਦੇ ਆ ਕਿ ਕਿਵੇਂ ਦਾ ਸਤਿਕਾਰ ਇਹ ਵੀਰ ਵੱਲੋਂ ਦਿੱਤਾ ਗਿਆ ਜਿਨ੍ਹਾਂ ਨੇ ਤੁਹਾਨੂੰ ਡਾਲਰਾਂ ਦਾ ਹਾਰ ਹੀ ਪਾ ਦਿੱਤਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨੇ ਟਾਈਮ ਤੋਂ ਸੇਵਾ ਵੀ ਨਿਭਾਰੀ ਵੀ ਜਰੂਰ ਦੱਸੋ ਹਾਂਜੀ ਮੈਨੂੰ ਇੱਥੇ ਇੱਕ 7 ਸਾਲ ਹੋ ਗਏ ਜੀ 7 ਵੰਦੇ ਜੀ ਨਾਮ ਹਾਂਜੀ ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ ਜੀ ਹਾਂਜੀ ਤੇ ਉਸ ਤੋਂ ਬਰੰਤ ਕੀ ਜੋ ਬਰੇ ਦੇ ਵਿੱਚ ਗਏ ਹੋਏ ਨੇ ਜੀ ਉਹਨਾਂ ਦਾ ਨਾਮ ਹੈ ਭਾਈ ਕੁਲਵੀਰ ਸਿੰਘ ਜੀ ਜਿਨ੍ਹਾਂ ਨੇ ਗੋਦੀ ਪੋਸਟ ਪਾਈ ਸੀ ਹੈ ਹਾਂਜੀ ਉਹ ਮੇਰੇ ਸੋਹਰਾ ਸਾਹਬ ਸੀਗੇ ਜਿਨ੍ਹਾਂ ਨੇ ਪੋਸਟ ਪਾਈ ਸੀ ਭਾਈ ਅਮਰਜੀਤ ਸਿੰਘ ਖਾਲਸਾ ਤੇ ਜੋ ਜਿਨ੍ਹਾਂ ਨੇ ਬਾਹਰੋਂ ਇਹ ਡਾਲਰ ਭੇਜੇ ਨੇ ਜੀ ਹਾਰ ਭੇਜਿਆ ਜਮਤਲ ਉਹ ਸਾਡੇ ਪ੍ਰਧਾਨ ਜੀ ਭਾਈ ਬਲਜੀਤ ਸਿੰਘ ਜੀ ਓਕੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਹਾਂਜੀ ਹਾਂਜੀ ਉਹਨਾਂ ਦੇ ਭਰਾ ਨੇ ਜੀ ਉਹਨਾਂ ਦੇ ਭਰਾ ਨੇ ਹਾਂਜੀ ਤਾਂ ਫਿਰ ਇਹ ਕਮੇਟੀ ਵਾਲੇ ਜੋ ਮੈਂਬਰ ਸਾਡੇ ਨਾਲ ਵੀ ਖੜੇ ਨੇ ਸਾਡੇ ਸੁਖਵੰਤ ਸਿੰਘ ਜੀ ਤੇ ਫਿਰ ਇਹਨਾਂ ਨੇ ਸਾਰਿਆਂ ਨੂੰ ਜੋ ਸਲਾਹ ਹੁੰਦੀ ਹੈ ਕਿਉਂਕਿ ਅੱਜ ਜੋ ਕਮੇਟੀਆਂ ਬਾਰੇ ਆਪਾਂ ਦੇਖਦੇ ਆਂ ਦੋ ਜੋ ਚੜਾਵਾ ਚੜ ਜਾਂਦਾ ਉਹ ਗਰੰਤੀ ਸਿੰਘ ਤੋਂ ਲੈ ਲੈਂਦੇ ਪਰ ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਵੀ ਇਹ ਜੋ ਡਾਲਰ ਸੀ ਇਹਨਾਂ ਨੇ ਕਿਹਾ ਵੀ ਇਹ ਗਰੰਤੀ ਸਿੰਘ ਨੂੰ ਹੀ ਦੇਣੇ ਅਸੀਂ ਵੀ ਇਹ ਹਾਰ ਉਹਨਾਂ ਵਾਸਤੇ ਆਇਆ ਵੀ ਸਾਡਾ ਨਹੀਂ ਆਇਆ ਤੇ ਉਸ ਤੋਂ ਉਪਰੰਤ ਫਿਰ ਇਹਨਾਂ ਨੇ ਹਾਰ ਵੀ ਸਾਨੂੰ ਦੇਣਾ ਕੀਤਾ ਤਾਂ ਉਸ ਤੋਂ ਬਾਅਦ ਜੋ ਗੋਪਿੰਦ ਘਰ ਦੀ ਗੋਲਕ ਹੈ ਗੁਰੂ ਘਰ ਦੀ ਉਹ ਵੀ ਸਾਨੂੰ ਦਿੱਤੀ ਹੋਈ ਹੈ ਜੀ ਬੜਾ ਸਾਥ ਮਤਲਬ ਕਿ ਪਿੰਡ ਦਾ ਬਣਦਾ ਹੈ ਮਤਲਬ ਕਿ ਜੋ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਭੇਟਾ ਹੁੰਦੀ ਹੈ ਚੜਾਵਾ ਹੁੰਦਾ ਉਹ ਸਾਰਾ ਹੀ ਤੁਹਾਨੂੰ ਦਿੱਤਾ ਜਾਂਦਾ ਹੈ ਹਾਂ ਸਾਨੂੰ ਦਿੱਤਾ ਜਾਂਦਾ ਜੀ ਕੋਈ ਇਹਦੇ ਵਿੱਚ ਕਮੇਟੀ ਦਾ ਕੋਈ ਹੱਥ ਨਹੀਂ ਹੈ ਮਤਲਬ ਜੀ ਵੀ ਉਹ ਨਹੀਂ ਮੰਗਦੇ ਹੈਗੇ ਕੋਈ ਗੁਰੂ ਘਰ ਦਾ ਜੋ ਰਾਗੀ ਜਥਾ ਵੀ ਆਊਗਾ ਕੋਈ ਢਾਡੀ ਆ ਰਿਹਾ ਪ੍ਰਚਾਰ ਕਰ ਰਿਹਾ ਉਸ ਤੋਂ ਆਪਾਂ ਜਿਵੇਂ ਹੱਦ ਲੈ ਲੈਂਦੇ ਆ ਉਹ ਵੀ ਨਹੀਂ ਹੈ ਜੀ ਉਹ ਸਾਰਾ ਮਤਲਬ ਕਿ ਉਸ ਨੂੰ ਦੰਦੇ ਨੇ ਜਿਹੜਾ ਹੁੰਦਾ ਸਾਡਾ ਪੁਸ਼ੋਕੜ ਵੀ ਜਾਣਨਾ ਚਾਹਾਂਗੇ ਅਸੀਂ ਅਕਸਰ ਸੋਚਦੇ ਆ ਕਿ ਗ੍ਰੰਥੀ ਸਿੰਘ ਕਈ ਵਾਰੀ ਬੜੇ ਲਿਖੇ ਕਾਟ ਹੁੰਦੇ ਆ ਜਾਂ ਫਿਰ ਉਹ ਕਿਸੇ ਹੋਰ ਫੀਲਡ ਦੇ ਵਿੱਚ ਹੁੰਦੇ ਨੇ ਗ੍ਰੰਥੀ ਸਿੰਘ ਆ ਤੁਹਾਡੇ ਤਾਂ ਸੁਣਨ ਚ ਆਇਆ ਵੀ ਤੁਸੀਂ ਤੁਹਾਡਾ ਪਛੋਕੜੀ ਇਦਾਂ ਦਾ ਸਾਰੇ ਹੀ ਹਾਂਜੀ ਬੜੀ ਮਹਾਰਾ ਦੀ ਕਿਰਪਾ ਪਰਿਵਾਰ ਦੇ ਜੀ ਮੇਰਾ ਆਪਣਾ ਛੋਟਾ ਭਰਾ ਹੈ ਜੀ ਹਾਂ ਪ੍ਰਵਿੰਦਰ ਸਿੰਘ ਤੇ ਉਹ ਵੀ ਭਾਈ ਗੁਰਮੇਲ ਸਿੰਘ ਪਲੇਅਰ ਟਾੜੀ ਜੱਥੇ ਨਾਲ ਸੇਵਾ ਨਿਭਾਉਂਦਾ ਉਹ ਵੀ ਟਾੜੀ ਜੀ ਜੀ ਤੇ ਮੇਰੇ ਸੋਹਰਾ ਸਾਹਿਬ ਜੀ ਭਾਈ ਅਮਰਜੀਤ ਸਿੰਘ ਖਾਲਸਾ ਤੇ ਉਹ ਵੀ ਟਾੜੀ ਨੇ ਜੀ ਮੇਰੇ ਨਾਨਕੇ ਪਜੋਖੜਾ ਸਾਹਿਬ ਨੇ ਜੀ ਜੀ ਮੇਰੇ ਸੱਤ ਮਾਮੇ ਨੇ ਜੀ ਉਹਨਾਂ ਤੋਂ 6 ਗ੍ਰੰਥੀ ਸਿੰਘ ਨੇ ਜੀ ਓਕੇ ਤੇ ਦੋ ਸਾਡੇ ਚੜ੍ਹਾਈ ਕਰ ਗਏ ਨੇ ਹੋਰ ਵੀ ਸੇਵਾਵਾਂ ਕੀ ਇੱਥੇ ਤੁਸੀਂ ਨਿਭਾਉਂਦੇ ਹੋ ਜਿਹੜੇ ਸਤਕਾਰ ਇੰਨਾ ਕਰਦੀ ਸੰਗਤ ਜਿਵੇਂ ਕਿ ਆਪਾਂ ਅੰਮ੍ਰਿਤ ਵੇਲਾ ਸਾਡਾ ਜੋ ਹੈ ਵੀ ਸਰਦੀਆਂ ਦਾ ਜਾਂ ਗਰਮੀਆਂ ਦਾ ਪੌਣੇ 4 ਵਜੇ ਦਾ ਹੈਗਾ ਜੀ ਜੀ 4 ਵਜੇ ਤੋਂ ਲੈ ਕੇ 4:30 ਵਜੇ ਤੱਕ ਸੰਗਤ ਨਾਮ ਜਪਦੀ ਉਸ ਤੋਂ ਉਪਰੰਤ ਫਿਰ ਜਪਜੀ ਸਾਹਿਬ ਦਾ ਪਾਠ ਪੰਜੇ ਬਾਣੀਆਂ ਜੀ ਜਪ ਸਾਹਿਬ ਸਵਈਏ ਤੇ ਚੌਪਈ ਸਾਹਿਬ ਦੇ ਨਾਨਕ ਸਾਹਿਬ ਤੇ ਉਸ ਤੋਂ ਉਪਰੰਤ ਅੱਧਾ ਪੌਣਾ ਘੰਟਾ ਕਥਾ ਵਿਚਾਰ ਪੌਣੇ 7:00 ਦੇ ਕਰੀਬ ਕਰੀਬ ਸਾਰੀ ਫਿਰ ਸਮਾਪਤੀ ਹੁੰਦੀ ਸਰਦੀ ਦੇ ਵਿੱਚ ਜੀ ਗਰਮੀ ਦੇ ਵਿੱਚ ਫੇਰ ਵੀ ਉਹੀ ਸਮਾ ਰੂੰਗਾ ਕੋਈ ਬੱਚਿਆਂ ਨੂੰ ਵੀ ਫਿਰ ਜੋੜ ਦਿਓ ਗੁਰੂ ਜੀ ਹਾਂਜੀ ਹਾਂਜੀ ਬੱਚਿਆਂ ਨੂੰ ਵੀ ਨਾਲ ਜੋੜੀਦਾ ਵੀ ਜਿਵੇਂ ਕੋਈ ਬੱਚਾ ਆ ਜਵੇ ਆਪਾਂ ਜੇ ਪ੍ਰੇਰਦੇ ਆ ਤਾਂ ਜ਼ਰੂਰ ਆਂਦੇ ਨੇ ਜੀ ਕਿਉਂਕਿ ਹੁਣ ਜੋ ਸਮਾ ਚੱਲ ਰਿਹਾ ਉਹ ਬੱਚਿਆਂ ਦਾ ਹੁਣ ਵਿਦੇਸ਼ ਦੇ ਵਿੱਚ ਰੁਝਾਨ ਜ਼ਿਆਦਾ ਵੜਿਆ ਹੋਇਆ ਵੀ ਅਸੀਂ ਵਿਦੇਸ਼ ਦੇ ਵਿੱਚ ਹੀ ਜਾਣਾ ਜੀ ਤੇ ਬੜੀ ਮਹਾਰਤ ਕਿਰਪਾ ਰਹੀ ਫਿਰ ਇਹਨਾਂ ਨੇ ਸਾਡਾ ਬੜਾ ਸਤਿਕਾਰ ਕੀਤਾ ਸੀ ਇਹਨਾਂ ਦਾ ਧੰਨਵਾਦ ਵੀ ਕੀਤਾ ਬੜੀ ਹੀ ਸਤਿਕਾਰ ਕਰਦਾ ਕਦੇ ਕਿਸੇ ਵੱਲੋਂ ਕੋਈ ਨਹੀਂ ਕੋਈ ਸਾਨੂੰ ਕੋਈ ਉਹ ਨਹੀਂ ਹੁੰਦੀ ਤੇ ਜਦੋਂ ਵੀ ਕੋਈ ਕਾਰਜ ਕਰਨਾ ਇਹ ਸਾਰੀ ਜ਼ਿੰਮੇਵਾਰੀ ਸਾਨੂੰ ਸੌਂਪਦੇ ਨੇ ਵੀਰ ਤੁਸੀਂ ਕਰਨਾ ਜਦੋਂ ਕੋਈ ਹਿਸਾਬ-ਕਤਾਬ ਲੈਣਾ ਉਹ ਥੋੜਾ ਬਹੁਤਾ ਬਣਦਾ ਵੀ ਆ ਵੀ ਦੇਣਾ ਵੀ ਬਣਦਾ ਹਾਂ ਤੇ ਸਾਨੂੰ ਇਹ ਮਤਲਬ ਕੀ ਇਹ ਮੇਰਾ ਮੈਸੇਜ ਹੈ ਕਿ ਵੀ ਆਪਾਂ ਨੂੰ ਜੋ ਗਰੰਥ ਸਿੰਘ ਦੀ ਡਿਊਟੀ ਆ ਉਹ ਸ਼ਰਦਾ ਭਾਵਨ ਨਾਲ ਕਰਨੀ ਚਾਹੀਦੀ ਬਿਲਕੁਲ ਜਦੋਂ ਆਪਾਂ ਗਰੰਥ ਸਿੰਘ ਦੀ ਡਿਊਟੀ ਸ਼ਰਦਾ ਭਾਵਨ ਨਾਲ ਕਰਨਾਗੇ ਫਿਰ ਸਾਨੂੰ ਇਦਾਂ ਦਾ ਸਤਿਕਾਰ ਜਰੂਰ ਮਿਲਣਗੇ ਬਿਲਕੁਲ ਦੇਖੋ ਕਰਤਾਲ ਤੁਸੀਂ ਗੁਰੂ ਜੀ ਦੀ ਸੇਵਾ ਰਹੇ ਹੋ ਹੈਨਾ ਵਜ਼ੀਰ ਉਹ ਗੁਰੂ ਕਰਦੇ ਤੇ ਸਤਿਕਾਰ ਤਾਂ ਤੁਹਾਡਾ ਗੁਰੂ ਪ੍ਰਤੀ ਹੈ ਤੇ ਸੰਗਤ ਆਪਣੇ ਆਪ ਹੀ ਸਤਿਕਾਰ ਕਰਦੀ ਹੈ ਫਿਰ ਕਰ ਦਿਓ ਦੇਖਦੇ ਨੇ ਵੀ ਕਿੰਨਾ ਕੁ ਇਹ ਗੁਰੂ ਵੱਲੋਂ ਦਾ ਪਿਆਰ ਆ ਜਾਂ ਕਿੰਨਾ ਕਿ ਨਹੀਂ ਭਾਵਨਾ ਹੈ ਜਾਇ ਸੰਗਤੇ ਨਾਲ ਕਿਦਾਂ ਵਿੱਚਦੇ ਨੇ ਉਹ ਸਾਰਾ ਕੁਝ ਦੇਖਦੇ ਨੇ ਤੇ ਉਸ ਤੋਂ ਬਾਅਦਾਂ ਤੇ ਫਿਰ ਇੱਕ ਉਹ ਕਰਦੇ ਨੇ ਸਤਿਕਾਰ ਕਰਦੇ ਨੇ ਪਹਿਲਾਂ ਇਹਨਾਂ ਨੇ ਅੰਗੂਠੀ ਨਾਲ ਸਤਿਕਾਰ ਵੀ ਕੀਤਾ ਸੀ ਫਿਰ ਡੋਲਰ ਨਾਲ ਇੱਥੇ ਮੇਰਾ ਇੱਕ ਵੀਰ ਹੈ ਗੁਰਵਿੰਦਰ ਸਿੰਘ ਹੰਜਰਾ ਉਹਨਾਂ ਨੇ ਮੇਰੀ ਬੇਟੀ ਵਾਸਤੇ ਮਤਲਬ ਕਿ ਦੁਸਵੰਦ ਕੱਢਾ ਉਹ ਵੀ 5200 ਰੁਪਿਆ ਜੀ ਆਇ ਇੱਕ ਤਰੀਕ ਨੂੰ ਦੇ ਕੇ ਗਏ ਓਕੇ ਉਹ ਵੀ ਵਿਦੇਸ਼ ਵਿੱਚ ਨੇ ਜੀ ਪੁਰਤਕਾਲ ਦੇ ਵਿੱਚ ਉਹਨਾਂ ਦਾ ਸੋਨਾ ਕਾਰੋਬਾਰ ਹੈ ਤੇ ਉਹ ਵੀ ਐਸੀ ਸਤਿਕਾਰ ਕਰਦੇ ਹੋ ਤੁਸੀਂ ਉਹਨਾਂ ਦੀ ਵਿਦੇਸ਼ ਜਾਣ ਲਈ ਚਲੋ ਮਹਾਰਾਜ ਸੁਣਦਾ ਜੀ ਮਹਾਰਾਜ ਆਪੀ ਉਹਨਾਂ ਦੀ ਕਿਰਪਾ ਕਰਦਾ ਜੀ ਜੀ ਸੋ ਮੈਂਬਰ ਸਾਹਿਬਾਨ ਵੀ ਨੇ ਗਲਬਾਤ ਕਰਾਂਗੇ ਵਾਇਕ੍ਰੀਤੀ ਕਾ ਖਾਲਸਾ ਵਾਇਕ੍ਰੀਤੀ ਸਾਹਿਬ ਜੀ ਮਤਲਬ ਕਿਵੇਂ ਦੀ ਤੁਹਾਨੂੰ ਇਹ ਗ੍ਰੰਥੀ ਸਿੰਘ ਦੀ ਸੇਵਾ ਲੱਗੀ ਕਿ ਜਿਹੜਾ ਤੁਸੀਂ ਬਹੁਤ ਸਤਿਕਾਰ ਬਹੁਤ ਵਧੀਆ ਲੱਗੀ 7-8 ਸਾਲ ਹੋ ਗਏ ਨੇ ਬੜਾ ਵਧੀਆ ਚੱਲਣ ਡਏ ਨੇ ਕਿਵੇਂ ਦੀ ਵਧਦੇ ਸਭ ਕੁਝ ਠੀਕ ਹੈ ਬਾਣੀ ਵੀ ਠੀਕ ਹੈ ਬਾਕੀ ਸਾਰੇ ਗੁਰੂ ਘਰ ਦੀ ਜੋ ਵੀ ਕੰਮ ਕਰਨਾ ਜੈਸੇ ਨਗਰ ਕੀਰਤਨ ਕੱਢਣਾ ਹੈ ਜਾਂ ਕੋ ਗੁਰਪੁਰ ਕੋਈ ਸਾਰਾ ਇਹਨਾਂ ਨੂੰ ਹੀ ਡਿਊਟੀ ਦੇ ਦਈਏ ਚਲੋ ਬਾਅਦ ਚੋਂ ਸਾਹਕਤਾਬ ਦੇਣਾ ਹੁੰਦਾ ਵੀ ਆ ਖਰਚਾ ਬਹੁਤ ਵਧੀਆ ਚੱਲਣ ਡਿਆ ਕੋਈ ਅਸੀ ਗੱਲ ਨਹੀਂ ਕੋਈ ਬਹੁਤ ਘੱਟ ਲੋ ਪਿੰਡ ਨੇ ਇਦਾਂ ਦੇ ਜਿਹਦੇ ਵਿੱਚ ਇੰਨਾ ਗ੍ਰੰਤੀ ਸਿੰਘ ਨੇ ਸਤਕਾਰ ਦਿੱਤਾ ਤੁਹਾਨੂੰ ਕੀ ਲੱਗਦਾ ਹੈਗਾ ਕਿੰਨਾ ਕੁ ਸਤਕਾਰ ਕਰਨਾ ਚਾਹੀਦਾ ਠੀਕ ਹੈ ਸਾਡਾ ਫਰਜ਼ ਬਣਦਾ ਹੈ ਗੁਰੂ ਘਰ ਦੇ ਵਜੀਰ ਨੇ ਹਮ ਬਾਬਾ ਬੁੱਢਾ ਜੀ ਬਹਿਲੂ ਸਾਹਿਬ ਨੇ ਉਹਨਾਂ ਫਿਰ ਜੇ ਅਸੀਂ ਇਹਨਾਂ ਦੀ ਸਤਕਾਰ ਨਾ ਕਰਨਾ ਤੇ ਅਸੀਂ ਫਿਰ ਹੋਰ ਕੀ ਸਾਕੇ ਕਰਾਂਗੇ ਬਿਲਕੁਲ ਕਿਉਂ ਸਾਡਾ ਫਰਜ਼ ਗਰੰਤੀ ਦਾ ਵੀ ਸਾਡ ਨੂੰ ਸਾਨੂੰ ਗਰੰਤੀ ਦਾ ਕਰਨਾ ਚਾਹੀਦਾ ਹੈ ਤੇ ਦੂਆ ਨੂੰ ਕਰਨਾ ਚਾਹੀਦਾ ਹੈ ਤੇ ਬਹੁਤ ਵਧੀਆ ਸਾਡੇ ਨਾਲ ਤੇ ਨੀ ਤਾਂ ਅਕਸਰ ਅਸੀਂ ਦੇਖਦੇ ਆ ਕਿ ਉਹ ਆਪਣਾ ਘਰ ਨੂੰ ਚਲਾਉਣ ਦੇ ਲਈ ਰੋਜ਼ੀ ਰੋਟੀ ਨੂੰ ਚਲਾਉਣ ਲਈ ਹੋਰ ਵੀ ਉਹਨਾਂ ਨੂੰ ਕਾਰਜ ਕਰਨੇ ਪੈਂਦੇ ਹਾਂ ਜੀ ਨਹੀਂ ਇਹਨਾਂ ਦਾ ਨਹੀਂ ਅਸੀਂ ਸਾਰਾ ਕੁਝ ਜੋ ਸਾਡੇ ਕੋਲ ਜਿੰਨੀ ਹੁੰਦੀ ਹੈ ਅਸੀਂ ਇਹਨਾਂ ਦੀ ਕਰਨੇ ਆ ਮਤਲਬ ਕੋਈ ਵੀ ਕਮੀ ਨਹੀਂ ਆਉਂਦੇ ਦੇ ਨਹੀਂ ਜੀ ਨਾ ਇਹ ਸਾਨੂੰ ਆਉਣ ਦੇ ਦਿੰਦੇ ਨਾ ਸੀ ਆਉਣ ਦਿੰਦੇ ਜੀ ਬਹੁਤ ਵਧੀਆ ਸਾਡਾ ਕੰਮ ਚੱਲ ਰਿਹਾ ਹੈ ਅਸੀਂ ਦੇਖ ਰਹੇ ਹਾਂ ਗੁਰਦੁਆਰਾ ਸਾਹਿਬ ਵੀ ਹਲੇ ਪਿੰਡ ਦੇ ਵਿੱਚ ਛੋਟਾ ਜਿਹਾ ਪਰ ਫਿਰ ਵੀ ਇੰਨਾ ਮਿਲ ਕੇ ਪਿਆਰ ਕੀਤਾ ਜਾ ਰਿਹਾ ਹੈ ਕਿ ਗੁਰਦੁਆਰਾ ਪਿੰਡ ਛੋਟਾ ਹੈ ਦੋ ਗੁਰਦੁਆਰੇ ਹੋ ਗਏ ਹਨ ਪੁਰਾਣੇ ਟਾਈਮ 'ਚ ਜੀ ਹੁਣ 50-55 ਘਰਾਂ ਬਾਕੀ ਚਲ ਜੀ ਹਾਂਜੀ ਉਧਰ ਦੇ ਗੁਰਕਾਰ ਚੀ 32 ਤੋਂ 35 ਸਾਲ ਹੋ ਗਏ ਹਾਂ ਉਹ ਗੁਰਕਾਰ ਦੇ ਵਿੱਚ ਗੁਰਕਾਰ ਚ 20 ਗਰੰਤੀ ਸਿੰਘਾ ਉਹਨੂੰ 35 ਸਾਲ ਹੋ ਗਏ 35 ਸਾਲ ਹੋ ਗਏ ਹਾਂਜੀ ਹਾਂਜੀ ਜੀ ਉਹ 35 ਸਾਲ ਹੋ ਗਏ ਨੇ ਬੇ ਓਕੇ ਉਹ ਵੀ ਉਸੇ ਡਟਿਆ ਤੇ ਭਾਵਨਾ ਕਿਵੇਂ ਦੀ ਥੋਡੀ ਬਣੀ ਕੀ ਤੁਸੀਂ ਭਾਵਨਾ ਨਹੀਂ ਗਲਤ ਨਹੀਂ ਆਖਣਾ ਜੀ ਨਹੀਂ ਮਤਲਬ ਕਿ ਐਵੇਂ ਭਾਵਨਾ ਕਿਵੇਂ ਬਣੀ ਤੇ ਗਰੰਤੀ ਸਿੰਘ ਨੂੰ ਹਰ ਇੱਕ ਚੀਜ਼ ਦੇਣੀ ਆ ਤੇ ਪੂਰਾ ਇਹਨਾਂ ਦਾ ਪਹਿਲਾਂ ਸੋਚਣਾ ਆ ਸੋਚਣਾ ਤਾਂ ਚਾਹੀਦਾ ਨਾ ਹੁਣ ਇਹ ਵੀ ਬਾਲਪੱਚਾ ਲੈ ਕੇ ਬੈਠੇ ਨੇ ਇਹਨਾਂ ਬੱਚੇ ਪੜਾਣੇ ਵੀ ਨਹੀਂ ਸਾਰਾ ਕੁਝ ਚਾਹੀਦਾ ਇਹਨਾਂ ਨੂੰ ਚਾਹੀਦਾ ਜੇ ਸਾਨੂੰ ਚਾਹੀਦੇ ਨੇ ਉਹਨਾਂ ਨੂੰ ਚਾਹੀਦਾ ਹਾਂ ਬਿਲਕੁਲ ਸੂਲਤ ਤੇ ਹਰ ਇੱਕ ਲਈ ਚਾਹੀਦੀ ਜੀ ਉਹ ਤਾਂ ਕਹਿੰਦੇ ਵੀ ਜੇ ਗ੍ਰੰਥੀ ਸਿੰਘ ਕੋਈ ਮੋਟਰਸਾਈਕਲ ਵੀ ਲਿਆ ਇਹਨੇ ਕਿੱਥੋਂ ਲੈ ਲਿਆ ਇਹਨੇ ਕਿੱਥੋਂ ਲੈ ਲਿਆ ਗੱਡੀ ਤਾਂ ਨਾ ਜੀ ਨਾ ਜੀ ਮੇਰੇ ਮਾਰਾ ਕਿਹ ਬਾਈ ਆਪਣਾ ਗੱਡੀ ਵੀ ਹੈ ਗੱਡੀ ਵੇਚਣ ਲੱਗ ਤੇ ਬੜੇ ਜਦੋਂ ਅਸੀਂ ਧੁੰਦ ਦੇ ਵਿੱਚ ਮੋਟਰਸਾਈਕਲ ਇੱਕ ਵੀ ਜਾਣਾ ਕਈ ਪਰਿਵਾਰ ਕਹਿੰਦੇ ਵੀ ਸਾਡੇ ਘਰਾਂ ਚ ਕਿੰਨੀਆਂ ਖੜੀਆਂ ਉਹ ਲੈ ਜਾ ਕਰੋ ਓਕੇ ਫਿਰ ਮੈਂ ਕਹਿੰਦਾ ਵੀ ਨਹੀਂ ਮੈਂ ਆਪਣੀ ਲੈਣੀ ਫਿਰ ਮਾਰਾ ਨੂੰ ਦੇਤੀ ਸਾਨੂੰ ਉਤਲ ਹੈ ਨਹੀਂ ਹੁਣ ਤੇ ਫਿਰ ਉਹ ਲੈ ਲਈ ਆਪਣੀ ਜਦੋਂ ਜੇ ਗੱਡੀ ਕੋਈ ਪਿੰਡ ਚੋਂ ਵੀ ਮੰਗਦੇ ਹੋ ਤਾਂ ਕੋਈ ਮਨਾ ਨਹੀਂ ਕਰਦਾ ਨਾ ਕੋਈ ਨਾ ਨਹੀਂ ਕਰਦਾ ਜੀ ਮੈਂ ਪ੍ਰਿਆਰੀ ਮੇਰਾ ਸੰਗਤ ਨਾਲ ਬੜਾ ਪਿਆ ਵੀ ਇੱਥੇ ਜਾਣ ਨੂੰ ਜੀ ਨਹੀਂ ਕਰਦਾ ਜੀ ਤੁਸੀਂ ਸਾਨੂੰ ਗੋਲਕ ਦਿੱਤੀ ਜੀ ਗੋਲਕ ਦੇ ਵਿੱਚ ਇਹਨਾਂ ਨੇ ਕੀ ਤਾਂ ਭਾਵੇਂ ਅਸੀਂ ਲੱਕ ਕੱਢ ਲਈਏ ਭਾਵੇਂ ਕੱਖ ਕੱਢ ਲਈਏ ਹਾਂ ਤੇ ਉਹਦੇ ਵਿੱਚ ਸਾਰਾ ਕੁਝ ਹੈ ਜਦੋਂ ਅਸੀਂ ਸਰਦਾ ਭਾਵਨਾ ਨਾਲ ਕਰਾਂਗੇ ਜੇ ਸਾਨੂੰ ਮਾਰਾ ਆਪੀ ਦੇ ਦੰਦਾ ਜੀ ਅਸੀਂ ਪ੍ਰਬੰਧਕਾ ਤੇ ਨਹੀਂ ਰਹਿਣਾ ਸੀ ਮਾਰਾਤ ਮੰਗਣਾ ਹਾਂ ਜਦੋਂ ਅਸੀਂ ਮਾਰਾਤ ਮੰਗ ਲਾਂਗੇ ਤੇ ਆਪਾਂ ਨੂੰ ਸਾਰਾ ਕੁਝ ਮਿਲ ਜਾਣਾ ਜੀ ਬਿਲਕੁਲ ਹਾਂ ਜੀ ਗੱਡੀ ਅਸੀਂ ਲਿੱਤੀ ਹੋਈ ਆ ਬੜੇ ਖੁਸ਼ ਹੁੰਦੇ ਨੇ ਵੀ ਆਪਣੀ ਗੱਡੀ 'ਚ ਬੈ ਕੇ ਜਾਂਦੇ ਵੀ ਆਪ ਗੱਡੀ ਲਿੱਤੀ ਆਪਣੀ ਕਮਾਈ ਕਰੀ ਆਪਣੀ ਮਿਹਨਤ ਕਰੀ ਆਪਣੀ ਮਿਹਨਤ ਕਰੋ ਤੇ ਵੈਸੇ ਆਪਣੀ ਸਰਦਾ ਭਾਵਨਾ ਡਿਊਟੀ ਕਰੋ ਜਦੋਂ ਡਿਊਟੀ ਚੰਗੀ ਕਰਾਂਗੇ ਤੇ ਸਾਡੇ ਨਾਲ ਸੰਗਤ ਆਪੀ ਪਿਆਰ ਕਰਨਗੀ ਵੀ ਆਪਣੀ ਡਿਊਟੀ ਪ੍ਰਬੰਧ ਪੂਰਾ ਕਰਦੇ ਹਾਂ ਬਿਲਕੁਲ ਸੋ ਆਂਟੀ ਜੀ ਇੱਥੇ ਆਈ ਹੋਏ ਨੇ ਖਾਸ ਤੌਰ ਤੇ ਹਸਾ ਮਾਈਕੂ ਜੀ ਕੀ ਫਤੇ ਪਹਿਲਾਂ ਤਾਂ ਇਹ ਹੀ ਜਾਣਨਾ ਚਾਹੁੰਦੇ ਆ ਕਿ ਕਿਵੇਂ ਦੀ ਸੇਵਾ ਨਿਭਾ ਰਹੇ ਨੇ ਇਸ ਗੁਰਦੁਆਰਾ ਸਾਹਿਬ ਚ ਗੁਰਸੇਵਾ ਨਿਭਾਉਂਦੇ ਨੇ ਵੇਖੋ ਜੀ 3:30 ਉੱਠਣਾ ਕਰਨਾ ਅਸੀਂ ਉਸ ਟਾਈਮ ਸੁੱਤੇ ਹੁੰਨੇ ਆ ਸਰਦੀ ਜਿੰਨੀ ਸਰਦੀ ਹੁੰਦੀ ਹੈ ਇਹਨਾਂ ਨੇ ਉੱਠ ਕੇ ਇਸ਼ਨਾਨ ਕਰਨਾ ਨਾਮ ਜਪਨਾ ਸਾਡੇ ਕੋਲ ਇਹਨਾਂ ਨਹੀਂ ਹੁੰਦਾ ਪਰ ਸਾਡਾ ਨਾਲ ਹੀ ਘਾਰੇ ਸਾਨੂੰ ਸਾਰਾ ਪਤਾ ਲੱਗਦਾ ਕਦੋਂ ਬਾਬਾ ਜੀ ਉੱਠੇ ਕਦੋਂ ਇਹਨਾਂ ਨੇ ਨਾਮ ਜਪਾਇਆ ਸਾਰਾ ਸੋਹਣੀ ਸੇਵਾ ਕਰਦੇ ਨੇ ਬਾਬਾ ਜੀ ਨੰਬਰ 1 ਤੇ ਪਹਿਲਾਂ ਬਾਬਾ ਜੀ ਅਸੀਂ ਕਦੀ ਇਹਨਾਂ ਕੋਲੋਂ ਕਿਸੇ ਦੀ ਬੁਰਾਈ ਕਿਸੇ ਦੀ ਕੋ ਚੁਗਲੀ ਕੋਈ ਨਿੰਦਿਆ ਅਸੀਂ ਕਦੀ ਨਹੀਂ ਸੁਣੀ ਇਹਨਾਂ ਕੋਲ ਜੋ ਕੋਈ ਕਾਰਜੇ ਕਰਦੇ ਸਤ ਵਚਨ ਇਹਨਾਂ ਨੇ ਅੱਗੇ ਨਹੀਂ ਗੱਲ ਕਰਨੀ ਸਾਨੂੰ ਤੇ ਨੰਬਰ 1 ਤੇ ਇਹਨਾਂ ਦੀ ਆਪ ਬੁੜੀ ਇਹਨਾਂ ਚੰਗੀ ਗੱਲ ਹੈ ਆਪਣੀ ਜੀ ਤੇ ਸੋਹਣੀ ਸੇਵਾ ਕਰਦੇ ਨੇ ਅਖੀਰ ਨਾਲ ਕਿਵੇਂ ਸੋਚਿਆ ਕਿ ਬਾਬਾ ਜੀ ਨੂੰ ਸਨਮਾਨ ਕਰਨਾ ਹੈ ਵੇਖੋ ਜੀ ਉਹ ਮਹਾਰਾਜ ਹੀ ਦੇਣ ਵਾਲਾ ਸੀ ਤੇ ਆਪ ਮੰਗਤੇ ਆ ਉਹਨਾਂ ਦੇ ਵੇਖੋ ਉਹ ਦੇਣ ਵਾਲਾ ਸੀ ਕੌਣ ਦੇਣ ਵਾਲੇ ਆ ਪਰ ਇਹ ਵੇਖੀ ਮੇਰੀ ਤਮੰਨਾ ਸੀ ਕਿ ਮੇਰਾ ਬੇਟਾ ਬਾਹਰ ਜਾਏਗਾ ਤੇ ਮੈਂ ਬਾਬਾ ਜੀ ਨੂੰ ਰਿੰਗ ਪਾਣੀ ਹੈ ਤੇ ਬੇਟਾ ਸਹੀ ਸਲਾਮਤ ਪਹੁੰਚ ਗਿਆ ਤੇ ਹੁਣ ਵੀ ਅੱਗੋਂ ਤਮੰਨਾ ਨੇ ਅੱਗੋਂ ਕੰਮ ਹੋਣਗੇ ਬਾਬਾ ਜੀ ਦਾ ਸੀ ਪੂਰਾ ਜੋ ਮਹਾਰਾਜ ਨੇ ਚਾਹਿਆ ਅਸੀਂ ਵੀ ਮੰਗਤੇ ਉਹਨਾਂ ਕੋਲ ਮੰਗ ਕੇ ਬਾਬਾ ਜੀ ਨੂੰ ਦੇਣਾ ਹੈ ਤੇ ਪੂਰੀ ਸਮਾਂ ਇਹਨਾਂ ਦੀ ਕਰਾਂਗੇ ਜਿੱਤ ਸੰਗਤ ਕਾਫੀ ਹੁੰਦੀ ਗੁਰਦੁਆਰਾ ਸਾਹਿਬ ہاں ਜੀ ਹਾਂ ਜੀ ਹਾਂ ਜੀ ਸਵੇਰੇ ਕਾਫੀ ਹੁੰਦੀ ਸੰਗਤ ਹੋ ਜੇ ਉਹ ਕੀ ਦਿਖਾ ਦਿੰਨੇ ਆ ਤੁਹਾਨੂੰ ਦਸ਼ਕਵਾ ਤੁਸੀਂ ਦੇਖ ਸਕਦੇ ਹੋ ਵੀਰਜੀ ਵੱਲੋਂ ਅੰਗੂਠੀ ਦਿਖਾਈ ਜਾ ਰਹੀ ਹੈ ਇਹ ਅੰਗੂਠੀ ਪਾ ਕੇ ਵੀ ਸਨਮਾਨ ਕੀਤਾ ਗਿਆ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਪਿੰਡ ਵਾਲਿਆਂ ਵੱਲੋਂ ਜਿਹੜਾ ਕਿ ਗ੍ਰੰਥੀ ਸਿੰਘ ਨੂੰ ਆਪਣੇ ਪਰਿਵਾਰ ਵਾਂਗੂ ਸਮਝਿਆ ਜਾਂਦਾ ਹੈ ਵੀ ਜਿਵੇਂ ਪਰਿਵਾਰ ਦੇ ਵਿੱਚ ਹਰ ਇੱਕ ਭਰਾਵਾਂ ਨੂੰ ਸੁੱਖ ਸਹੂਲਤਾ ਦੀ ਲੋੜ ਹੁੰਦੀ ਆ ਪਰਿਵਾਰ ਦੇ ਮੈਂਬਰਾਂ ਨੂੰ ਲੋੜ ਹੁੰਦੀ ਆ ਉਸੇ ਹੀ ਤਰ੍ਹਾਂ ਗ੍ਰੰਥੀ ਸਿੰਘ ਦਾ ਵੀ ਪਿੰਡ ਵਾਲਿਆ ਵੱਲੋਂ ਗੁਰਦੁਆਰਾ ਸਾਹਿਬ ਦੇ ਵਜ਼ੀਰ ਹੋਣ ਦੇ ਨਾਤੇ ਪੂਰਾ ਸਤਿਕਾਰ ਕੀਤਾ ਜਾ ਰਿਹਾ। ਸੋ ਅੱਗੇ ਵੀ ਇੱਕ ਸੋਸ਼ਲ ਮੀਡੀਆ ਤੇ ਅਸੀਂ ਦੇਖਿਆ ਸੀ ਕਿ ਇੱਕ ਗ੍ਰੰਥੀ ਸਿੰਘ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਰਿਟਾਇਰਮੈਂਟ ਤੇ ਉਹਨਾਂ ਨੂੰ ਸਫਾਰੀ ਦਿੱਤੀ ਜਾਂਦੀ ਹੈ। ਉਹਨਾਂ ਦਾ ਇੰਨਾ ਸਤਿਕਾਰ ਕੀਤਾ ਜਾਂਦਾ ਹੈ। ਬਾਪੂ ਜੀ ਕੀ ਕਹਿਣਾ ਚਾਹੋਗੇ ਗ੍ਰੰਥੀ ਸਿੰਘਾਂ ਵਾਸਤੇ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਆਖਰਕਾਰ ਉਹ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਸੇਵਾ ਕਰਦੇ ਨੇ ਬਿਲਕੁਲ ਹੋਣੇ ਚਾਹੀਦੇ ਚੰਗਾ ਗ੍ਰੰਥੀ ਹੋਏ ਉਹ ਅਗਾ ਪਿੰਡ ਨੂੰ ਵੀ ਸ਼ਹਿਰ ਚੰਗੀ ਦਏਗਾ ਜੀ ਬੱਚਿਆਂ ਨੂੰ ਦੇਵੇਗਾ ਸਾਰਿਆਂ ਨੂੰ ਦੇਵੇਗਾ ਜੀ ਸੰਗਤ ਨੂੰ ਵੀ ਇਹ ਹੋਣਾ ਚਾਹੀਦਾ ਵੀ ਸੰਗਤ ਵੀ ਗ੍ਰੰਤੀ ਸਿੰਘ ਦੀ ਇੱਜ਼ਤ ਕਰੇ ਜੇ ਗ੍ਰੰਤੀ ਸਿੰਘ ਕਰੇ ਪਰ ਸੰਗਤਾਂ ਵੀ ਕਰੇ ਨਹੀਂ ਤਾਂ ਕਈ ਵਾਰ ਬੋਲ ਬਲਾਚ ਹੀ ਬਹੁਤ ਪੱਦੀ ਸ਼ਬਦਾਂ ਇਹਨਾਂ ਦੀ ਬੋਲ ਬਲਾ ਵੀ ਠੀਕ ਹੈ ਜਿਵੇਂ ਵਾਹ ਨਹੀਂ ਕਰਨਾ ਤੂੰ ਐ ਨਹੀਂ ਕਰ ਸਕਦਾ ਜੀ ਬੇਨਾ ਕਿਸੇ ਦੀ ਮੇਰੀ ਤੇਰੇ ਅੱਗੇ ਤੇਰੀ ਮੇਰੇ ਅੱਗੇ ਨਹੀਂ ਕਰਨੇ ਚਲੋ ਮਾੜੀਆਂ ਮੋਟੀਆਂ ਪਿੰਡਾਂ ਚ ਗੁਰਦੁਆਰੇ ਹੋ ਜਾਂਦੇ ਪਰ ਇਹਨਾਂ ਨਹੀਂ ਕਿਸੇ ਅੱਗੇ ਕਰਨਾ ਕੋਈ ਤੇ ਬਹੁਤ ਠੀਕ ਨੇ ਤੇ ਚਾਹੀਦਾ ਵੀ ਇਸ ਤਰ੍ਹਾਂ ਜੀ ਅਖਰ ਨੂੰ ਸਾਨੂੰ ਜੇ ਸਹੂਲਤ ਸਾਨੂੰ ਮੈਨੂੰ ਮੋਟਰਸਾਈਕਲ ਚਾਹੀਦੀ ਛੱਡ ਜਾਣਾ ਹੈ ਗੱਡੀ ਚਾਹੀਦੀ ਹੈ ਬਾਬਾ ਜੀ ਨੂੰ ਚਾ ਪਰ ਅਸੀਂ ਦੇਖਿਆ ਕਿ ਪਿੰਡ ਵਾਲਿਆਂ ਵੱਲੋਂ ਪਹਿਲਾਂ ਗਰੰਤੀ ਸਿੰਘ ਜੀ ਦਾ ਸੋਚਿਆ ਜਾਂਦਾ ਫਿਰ ਆਪਣਾ ਹਾਂ ਜੀ ਨਹੀਂ ਚਾਹੀਦਾ ਵੀ ਸੋਚਣਾ ਵੀ ਪਹਿਲਾਂ ਚਾਹੀਦਾ ਗੁਰੂ ਘਰ ਦਾ ਸਾਡਾ ਸੇਵਾ ਦੇ ਵਜ਼ੀਰ ਨੇ ਬਿਲਕੁਲ ਹਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਏਦਾਂ ਦੇ ਇਸੀ ਤੇ ਉਹਨੇ ਬਹੁਤ ਚੰਗਾ ਐਸਨਾ ਮੇਰੇ ਭਤੀਜੇ ਹੀ ਹੈ ਮੇਰਾ ਜਿੰਨਾ ਹਾਰ ਘੱਲਿਆ ਹੈ ਜੀ ਮੈਂ ਚਾਚਾ ਲੱਗਣਾ ਉਹਦਾ ਤੇ ਚਲੋ ਬੜੀ ਚੰਗੀ ਗੱਲ ਕੀਤੀ ਉਹਨਾਂ ਬਾਹਰ ਉਹਨਾਂ ਨੂੰ ਸ਼ਰਧਾ ਸੀ ਜੀ ਮੈਂ ਖੰਡ ਪੜ ਤਰਾਣਾ ਹੈ ਬੱਚੇ ਦਾ ਜਨਮ ਦਿਨ ਬਣਾਣਾ ਹੈ ਹਾਂ ਉਹਦੀ ਸ਼ਰਧਾ ਉਹਨੇ ਬੜਾ ਚੰਗਾ ਕੀਤਾ ਓਕੇ ਉਹ ਪਿੰਡ ਦੀ ਇੱਜ਼ਤ ਕੀਤੀ ਵੀ ਸ਼ਾਨ ਵਧੀਏ ਜੀ ਬਿਲਕੁਲ ਬਿਲਕੁਲ ਵੀ ਫਲਾਣੇ ਤੇ ਬਹੁਤ ਜੀ ਅਸੀਂ ਇੱਥੋਂ ਪਾ ਕੇ ਲੈ ਕੇ ਜਾਵਾਂਗੇ ਜੀ ਪਰ ਮੈਂ ਜਵਾਬ ਦਿੱਤਾ ਸੀ ਉਹਨਾਂ ਨੂੰ ਵੀ ਨਹੀਂ ਮਹਾਰਾਜ ਪ੍ਰਕਾਸ਼ ਆ ਹਾਂ ਭਈ ਜਦੋਂ ਤੁਹਾਨੂੰ ਹਾਰਪੌਲ ਲੱਗਿਆ ਤਾਂ ਤੁਸੀਂ ਜਵਾਬ ਪ੍ਰਕਾਸ਼ ਪ੍ਰਕਾਸ਼ ਹੀ ਮਹਾਰਾਜ ਦਾ ਜੀ ਉਹ ਤੇ ਵੀ ਤੁਸੀਂ ਮਹਾਰਾਜ ਨੂੰ ਦੇ ਦੋ ਤੁਸੀਂ ਫਿਰ ਇਹ ਕਹਿੰਦੇ ਵੀ ਅਸੀਂ ਨਹੀਂ ਰੱਖਣਾ ਹੈਗਾ ਕਿਉਂਕਿ ਜਦੋਂ ਤੁਸੀਂ ਆਪਾਂ ਦੇਖਦੇ ਆਂ ਕਮੇਟੀਆ ਵਾਲੇ ਵੀ ਜਦੋਂ ਇੰਨਾ ਕੁ ਪੈਸੇ ਮਿਲ ਜਾਣਾ ਹੈ 8.5 9000 ਤੱਕ ਘੱਟੋ ਬਣਦਾ ਹੋਣਾ ਹਾਂ ਤੇ ਚਲੋ ਸਾਨੂੰ ਤਾਂ ਨਹੀਂ ਪਤਾ ਵੀ ਕਿੰਨਾ ਕੁ ਡਾਲਰ ਹੋਣਾ ਬਿਲਕੁਲ ਅਮਰੀਕਾ ਦਾ ਡਾਲਰ ਆ ਯੂਨਾਈਟਿਡ ਆਫ ਅਮਰੀਕਾ 1-1 ਡਾਲਰ ਦਾ ਤੁਸੀਂ ਦੇਖ ਸਕਦੇ ਹੋ ਤਕਰੀਬਨ ਕਿੰਨੇ ਰੁਪਏ 85 ਰੁਪਏ ਇੱਥੇ ਕਿੰਨੇ ਡਾਲਰ ਹੋਣ ਸਾਢੇ 8-9000 ਰੁਪਏ ਮੰਤਰ ਬਣਦਾ ਜੀ ਕਿਉਂਕਿ ਆਪਾਂ ਜਦੋਂ ਬਰਦਾਸ਼ ਵੀ ਕਰਾਉਨੇ ਆਪਾਂ ਪਹਿਲਾਂ ਸੋਚ ਕੇ ਕਰਾਉਨੇ ਕਿਤੇ ਜ਼ਿਆਦਾ ਨਾ ਚਲੇ ਜਾਣਾ ਨਾ ਜੀ ਹਾਂ ਤੇ ਚਲੋ ਫਿਰ ਉਹਨਾਂ ਦੀ ਸ਼ਰਤਾਂ ਸੀ ਵੀ ਐਨੇ ਦੇਣੇ ਉਹਨਾਂ ਨੇ ਹਾਂ ਦੀ ਤੇ ਬੜੀ ਉਹਨਾਂ ਦੀ ਉਹਨਾਂ ਦਾ ਵੀ ਬੜਾ ਧੰਨਵਾਦ ਆ ਜੀ ਜੋ ਉਹਨਾਂ ਨੇ ਗਰੰਤੀ ਸਿੰਘਾ ਬਾਰੇ ਇਸ ਤਰ੍ਹਾਂ ਸੋਚਦੇ ਪਰ ਜੋ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਇੱਕ ਵਾਰ ਹੋਰ ਗੱਲ ਸੁਣਾਉਂਦਾ ਇੱਕ ਇੱਥੇ ਭਾਈ ਗੁਰਪਾਲ ਸਿੰਘ ਆ ਜੀ ਜੀ ਉਹਨਾਂ ਦੇ ਭਤੀਜੇ ਹੀ ਨੇ ਉਹ ਵੀ ਆਪਣੇ ਭਾਈ ਗੁਰਬਖਸ਼ ਸਿੰਘ ਖਾਲਸਾ ਹੂੰ ਉਹਨਾਂ ਦਾ ਹੀ ਨਗਰ ਆ ਜੀ ਇਹ ਓਕੇ ਬਿਲਕੁਲ ਉਹੀ ਕਹਿ ਸਕਦੇ ਆ ਕਿ ਭਾਈ ਗੁਰਬਖਸ਼ ਸਿੰਘ ਜੀ ਦੀ ਗੱਲ ਕਰਦੇ ਆ ਜਦੋਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਪਿੰਡ ਭਾਈ ਗੁਰਬਖਸ਼ ਸਿੰਘ ਜੀ ਦਾ ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪਹਿਲੀ ਵਾਰ ਹਮਲਾ ਮਾਰਿਆ ਸੀ ਆਪਣੀ ਸ਼ਹਾਦਤ ਵੀ ਦਿੱਤੀ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਤੇ ਅੱਜ ਉਸ ਪਿੰਡ ਦੇ ਹੀ ਇਹ ਗ੍ਰੰਥੀ ਨੇ ਹਰਪ੍ਰੀਤ ਸਿੰਘ ਜੀ ਜਿਨ੍ਹਾਂ ਨੂੰ ਇੰਨਾ ਮਾਣ ਪਿੰਡ ਵਾਲਿਆਂ ਵੱਲੋਂ ਮਿਲਿਆ ਹੋਰ ਵੀ ਪਾਸੇ ਜਦੋਂ ਜਾਣੇ ਉਹ ਸੇਵਾਵਾਂ ਮਨੇ ਬੰਦ ਲਈ ਤੇ ਇਦਾਂ ਹੀ ਸਤਿਕਾਰ ਮਿਲਦਾ ਹਾਂ ਸਤਿਕਾਰ ਸਾਰੇ ਕਰਦੇ ਨੇ ਜੀ ਉਹ ਸਾਡੀ ਇੱਕ ਜੀਵ ਹੈ ਜਿੱਦਾਂ ਅਸੀਂ ਨਾਲ ਬੋਲਾਂਗੇ ਹਾਂ ਤੇ ਉਹਦਾ ਸਾਡੇ ਨਾਲ ਬੋਲਾਂਗੇ ਜਿਹਨਾਂ ਨੂੰ ਜੀ ਕਹਾਵਾਂਗੇ ਜੀ ਕਹਾਵਾਂਗੇ ਜੀ ਜੇ ਕੋਈ ਆ ਜਾਂਦਾ ਉਹਨੂੰ ਚਾਹ ਪਾਣੀ ਪੁੱਛ ਲੈਣਾ ਚਾਹੀਦਾ ਕਿ ਕਿਤੇ ਉਥੋਂ ਵੱਡੀ ਗੱਲ ਜੇ ਅਸੀਂ ਨੁੱਕੜ ਥੋੜੀ ਬਣ ਜਾਂਦੇ ਤਾਂ ਵੀ ਹਾਂਜੀ ਵੀ ਅਸੀਂ ਚਾਹ ਪਾਣੀ ਪੁੱਛ ਲਿਆ ਕਿਉਂਕਿ ਆਪਣੇ ਘਰੋਂ ਸਾਰੀ ਰੱਜ ਕੇ ਆਉਂਦੀ ਜੀ ਜੀ ਬਹੁਤ ਧੰਨਵਾਦ ਜੀ ਸੋ ਜੁੜੇ ਰਹੇ ਹੋ ਦਸ਼ਕੋ ਰੋ ਰੋਜ਼ਾਨਾ ਸਪੋਕਸਮੈਨ ਦੇ ਨਾਲ ਇਸ ਪਿੰਡ ਵਾਲਿਆਂ ਨੇ ਇੱਕ ਵੱਡਾ ਮੈਸੇਜ ਦਿੱਤਾ ਉਹਨਾਂ ਪ੍ਰਧਾਨਾਂ ਦੇ ਪ੍ਰਧਾਨਾਂ ਨੂੰ ਕਮੇਟੀ ਵਾਲਿਆਂ ਨੂੰ ਜਿਹੜੇ ਕਿ ਗ੍ਰੰਥੀ ਸਿੰਘ ਦਾ ਸਤਿਕਾਰ ਨਹੀਂ ਕਰਦੇ ਜਿਹੜੇ ਕਿ ਪਿੰਡਾਂ ਵਾਲੇ ਗ੍ਰੰਥੀ ਸਿੰਘ ਨੂੰ ਇਹ ਸੋਚਦੇ ਨੇ ਕਿ ਸਾਰਾ ਫਰਜ ਤਾਂ ਗ੍ਰੰਥੀ ਸਿੰਘ ਦਾ ਹੀ ਹੈ ਉਹੀ ਕਰੇਗਾ ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗ੍ਰੰਥੀ ਸਿੰਘ ਜੀ ਨੂੰ ਡਾਲਰਾਂ ਦੇ ਨਾਲ ਵੀ ਸਨਮਾਨ ਕੀਤਾ ਜਾ ਰਿਹਾ ਜੁੜੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ ਧੰਨਵਾਦ